ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਇੱਕ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਪਿਆਰੀ ਜਿਹੀ ਆਈਟਮ ਲੈ ਕੇ ਆਏ ਆ, ਜਿਹੜੀਆਂ ਕਿ ਭੈਣਾਂ ਦੀ ਬਹੁਤ ਮੰਗ ਸੀਗੀ। ਆਪਾਂ ਲੈ ਕੇ ਆਏ ਜੀ ਤੁਹਾਡੀ ਖਾਤਰ ਪਰੌਂਠਿਆਂ ਦਾ ਮਸਾਲਾ, ਜਿਹੜਾ ਆਪਾਂ ਪਰੌਂਠਿਆਂ ਦੇ ਵਿੱਚ ਪਾਉਣੇ ਆ, ਤੇ ਬੀਬੀਆਂ ਭੈਣਾਂ ਨੇ ਬਹੁਤ ਮੰਗ ਕਰ ਰੱਖੀ ਸੀ ਤੇ ਉਹਨਾਂ ਦੀ ਮੰਗ ਤੇ ਆਪਾਂ ਵੀਡੀਓ ਤਿਆਰ ਕੀਤੀ ਹੈ ਜੀ। ਆਪਾਂ ਕੀ ਕਰਨਾ ਜੀ, ਸਭ ਤੋਂ ਪਹਿਲਾਂ ਫਰਾਈ ਪੈਨ ਰੱਖਿਆ ਤੇ ਉਹਦੇ ਵਿੱਚ ਇੱਕ ਕੌਲੀ ਧਨੀਆ ਪਾ ਦੇਣਾ ਜੀ ਸਾਬਤਾ। ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਜੀ, ਜਿਵੇਂ ਆਪਾਂ ਪਰੌਂਠੇ ਖਾਂਦੇ ਆ, ਬੈਬਾਦੀ ਕਰਦੀਆਂ ਨੇ, ਇਹ ਬਿਲਕੁਲ ਵੀ ਆਪਾਂ ਨੂੰ ਕਿਸੇ ਤਰ੍ਹਾਂ ਦੀ ਬੈਬਾਦੀ ਨਹੀਂ ਕਰਦੇ। ਤੁਸੀਂ ਪਾਲਕ ਵਾਲੇ ਬਣਾ ਕੇ ਖਾ ਲਓ, ਤੁਸੀਂ ਆਲੂ ਵਾਲੇ ਬਣਾ ਕੇ ਖਾ ਲਓ, ਤੁਸੀਂ ਗੋਭੀ ਵਾਲੇ ਖਾ ਲਓ ਜੀ, ਤੁਸੀਂ ਮੂਲੀਆਂ ਵਾਲੇ ਖਾ ਲਓ, ਕੁਛ ਵੀ ਖਾਓ। ਆਹ ਲਓ ਜੀ, ਪੌਣੀ ਕੁ ਕੌਲੀ ਪਾ ਲਈ ਜੀ ਆਪਾਂ ਇਹਦੇ ਵਿੱਚ ਜੀਰੇ ਦੀ। ਠੀਕ ਹੈ ਜੀ, ਜੱਟੂ ਹਿਸਾਬ ਕਰ ਲਿਓ ਤੁਸੀਂ ਵੀ, ਇਸ ਤਰ੍ਹਾਂ ਪਾ ਲਿਓ ਜੀ। ਇਹਦੇ 'ਚ ਆਪਾਂ 2 ਚਮਚੇ ਪਾ ਲਏ ਜੀ ਕਾਲੀਆਂ ਮਿਰਚਾਂ ਦੇ। ਠੀਕ ਹੈ, ਜਿਵੇਂ ਇੱਕ ਕੌਲੀ ਜੀਰੇ ਦੀ ਆ ਤੇ ਆਹ ਇੱਕ ਕੌਲੀ ਧਨੀਏ ਦੀ, ਅੱਧੀ ਕੌਲੀ, ਪੌਣੀ ਕੁ ਕੌਲੀ ਜੀਰਾ ਤੇ 2 ਕੁ ਚਮਚੇ ਕਾਲੀਆਂ ਮਿਰਚਾਂ ਤੇ 1 ਚਮਚਾ ਲੌਂਗਾਂ ਦਾ ਪਾ ਲਿਆ। ਠੀਕ ਹੈ ਜੀ, ਇਹਨੂੰ ਆਪਾਂ ਇਹਨਾਂ ਦੀ ਨਮੀ ਖਤਮ ਕਰਨੀ ਹੈ ਜੀ, ਯਾਨੀ ਕਿ ਸੇਕ ਲਾ ਕੇ ਨਾ ਇਹਨਾਂ ਨੂੰ ਆਪਾਂ ਵਧੀਆ ਰੋਸਟ ਕਰ ਲੈਣਾ ਹੈਗਾ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਪਾਉਣੀ ਹੈ ਜੀ ਅਜਵੈਣ। ਠੀਕ ਹੈ ਜੀ, ਅਜਵੈਣ ਪਾ ਦੇਣੀ ਹੈ, ਜਿਹੜੀ ਕਿ ਆਪਣੇ ਹਾਜ਼ਮੇ ਨੂੰ ਸਹੀ ਰਹਿੰਦੀ ਹੈ। ਅੱਧੀ ਕੌਲੀ ਅਜਵੈਣ ਦੀ ਹੈ ਜੀ ਤੇ ਅੱਧੀ ਕੌਲੀ ਆਪਾਂ ਸੌਂਫ ਦੀ ਪਾਉਣੀ ਹੈ। ਮੋਟੇ-ਮੋਟੇ ਅੱਖਰਾਂ 'ਚ ਤੁਹਾਨੂੰ ਭਾਈ ਬੀਬੀਓ ਦੱਸਤਾ, ਤੁਸੀਂ ਇਸ ਤਰ੍ਹਾਂ ਇਹਨੂੰ ਤਿਆਰ ਕਰ ਸਕਦੇ ਹੋ, ਕਰਕੇ ਤਿਆਰ ਰੱਖ ਲਓ। ਇਹਦੇ ਵਿੱਚ ਅੱਗੇ ਕੀ ਪੈਂਦਾ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ, ਜਿਹਦੇ ਨਾਲ ਕਿ ਬਹੁਤ ਹੀ ਚਰਕਰਾ ਚਰਕਰਾ ਬਣਦਾ ਹੈਗਾ। ਆਪਾਂ ਕੀ ਕਰਨਾ, 12-13 ਮਿਰਚਾਂ ਲੈਣੀਆਂ ਨੇ ਲਾਲ। ਲਾਲ ਮਿਰਚਾਂ ਨੂੰ ਵੀ ਸੇਕ ਲਵਾ ਲੈਣਾ ਜੀ ਥੋੜ੍ਹਾ ਜਿਹਾ, ਇਹਨਾਂ ਦੀ ਵੀ ਨਮੀ ਜਿਹੀ ਖਤਮ ਕਰ ਦੇਣੀ ਹੈ, ਕਿਉਂਕਿ ਹੁਣ ਧੁੰਦ ਦੀ ਰੁੱਤ ਹੋਈ ਪਈ ਹੈਗੀ ਹੈ, ਸਲਾਬ ਚੜ੍ਹੀ ਜਾਂਦੀ ਹੈ ਹਰੇਕ ਚੀਜ਼ ਨੂੰ, ਤੁਹਾਨੂੰ ਵੀ ਪਤਾ ਹੀ ਹੈ। ਤੁਸੀਂ ਇਹ ਤਿਆਰ ਕਰਕੇ ਰੱਖ ਲਓ, ਇਹ ਖਰਾਬ ਨਹੀਂ ਹੁੰਦਾ ਹੈਗਾ। ਤੇ ਆਹ ਹੁਣ ਮੈਂ ਤਿਆਰ ਕੀਤਾ, ਹੁਣ ਆਪਾਂ ਆਪਦਾ ਡੱਬਾ ਭਰ ਲੈਣਾ, ਫਿਰ ਇਹਨੇ ਖਰਾਬੀ ਨਹੀਂ ਕਰਨੀ ਕੋਈ। ਆਪਾਂ ਪਾ ਲਿਆ ਕਰਨਾ ਜੀ ਚੱਕ ਕੇ ਇੱਕ ਚਮਚਾ, ਅੱਧਾ ਚਮਚਾ ਤਾਂ ਪਈ ਜਾਂਦਾ ਹੈਗਾ ਪਰੌਂਠੇ ਦੇ ਵਿੱਚ, ਤੁਹਾਨੂੰ ਵੀ ਪਤਾ ਹੀ ਹੈ, ਹਨਾ। ਆਹ ਚੱਕਿਆ ਜੀ ਆਪਾਂ ਗ੍ਰਾਈਂਡਰ ਦੇ ਵਿੱਚ ਤੇ ਇਹਨੂੰ ਗ੍ਰਾਈਂਡ ਕਰ ਲਿਆ। ਹੁਣ ਅੱਗੇ ਆਪਾਂ ਇਹਦੇ ਵਿੱਚ ਕੀ ਪਾਉਣਾ, ਦਰਦਰਾ ਜਿਹਾ ਕਰ ਲਿਆ ਜੀ। ਆਪਾਂ ਹੁਣ 2 ਚਮਚੇ ਅਨਾਰਦਾਨਾ ਪਾਉਣਾ ਜੀ ਇਹਦੇ ਵਿੱਚ, ਜਿਹੜਾ ਕਿ ਪੂਰਾ ਟੇਸਟ ਦੇਊਗਾ ਆਪਣੇ ਮਸਾਲੇ ਨੂੰ। ਆਪਾਂ ਅਨਾਰਦਾਨਾ ਪਾ ਲਿਆ ਜੀ ਇਹਦੇ ਵਿੱਚ 2 ਚਮਚੇ ਚੱਕ ਕੇ, ਤੇ ਆਪਾਂ ਇਹਦੇ ਵਿੱਚ ਮਤਲਬ ਨਮਕ ਕਾਲਾ, ਸੈਂਧਾ ਨਮਕ ਪਾ ਦੇਣਾ ਹੈਗਾ ਤੇ ਇੱਕ ਕਾਲਾ ਨਮਕ ਪਾ ਦੇਣਾ ਜੀ ਟੇਸਟ ਵਾਸਤੇ, ਯਾਨੀ ਕਿ ਇਹਦੇ ਵਿੱਚ ਚਮਚਾ ਭਰ ਭਰ ਕੇ ਇੱਕ ਇਹ ਪਾ ਲੈਣਾ ਹੈਗਾ ਦੋਨੇ ਚੀਜ਼ਾਂ। ਹੁਣ ਆਪਾਂ ਨੇ ਕੀ ਕੀਤਾ ਜੀ, ਆਪਾਂ ਚੱਕਿਆ ਤੇ ਆਪਾਂ ਭਰ ਲਿਆ ਜੀ ਆਪਦਾ ਡੱਬਾ। ਠੀਕ ਹੈ ਜੀ, ਡੱਬਾ ਭਰ ਕੇ ਆਪਾਂ ਆਪਦਾ ਰੱਖ ਲੈਣਾ ਹੈਗਾ ਤੇ ਜਦੋਂ ਆਪਾਂ ਪਰੌਂਠੇ ਬਣਾਉਣੇ ਨੇ ਤੇ ਉਦੋਂ ਨਾਲ ਦੀ ਨਾਲ ਆਪਾਂ ਚੱਕਣਾ ਹੈਗਾ ਤੇ ਇਹਨੂੰ ਪਰੌਂਠਿਆਂ ਦੇ ਵਿੱਚ ਪਾ ਦੇਣਾ ਜੀ। ਤੁਸੀਂ ਆਲੂਆਂ ਵਾਲੇ ਬਣਾਉਣੇ ਤਾਂ ਵੀ ਇਹਨੂੰ ਵਿੱਚ ਜ਼ਰੂਰ ਪਾਇਆ ਕਰੋ, ਜੇ ਤੁਸੀਂ ਇਕੱਲੇ ਵੀ ਬਣਾਉਣੇ ਹੋ ਨਾ ਤਾਂ ਬੜੇ ਸਵਾਦ ਬਣਦੇ ਆ, ਬਹੁਤ ਹੀ ਸਵਾਦ ਬਣਦਾ ਜੀ। ਆਹ ਦੇਖੋ ਤੁਸੀਂ, ਵਧੀਆ ਤਿਆਰ ਹੋ ਗਿਆ। ਤੇ ਹੁਣ ਆਪਾਂ ਦੂਜੇ ਪਾਸੇ ਨੂੰ ਕੀ ਕਰਨਾ ਜੀ, ਆਪਾਂ ਆਪਦਾ ਪਰੌਂਠਾ ਬਣਾਉਣਾ। ਮੈਂ ਤੁਹਾਨੂੰ ਦੱਸਦੀ ਹਾਂ ਵੀ ਜੇ ਇਕੱਲਾ ਵੀ ਬਣਾਉਣਾ ਨਾ ਤਾਂ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਣਾ ਪਰੌਂਠਾ।
ਕੋਈ ਜ਼ਰੂਰੀ ਨਹੀਂ ਵੀ ਆਪਾਂ ਆਲੂ ਵਾਲੇ ਬਣਾਉਣੇ ਆ, ਕਦੇ ਕਦੇ ਜੀ ਕਰਦਾ ਵੀ ਚਾਹ ਨਾਲ ਖਾ ਲਈਏ, ਹਨਾ, ਜਾਂ ਆਪਾਂ ਕੋਈ ਦਹੀਂ ਨਾਲ ਖਾ ਲਈਏ ਜਾਂ ਕਿਵੇਂ। ਆਹ ਚੱਕੋ ਜੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਉੱਤੇ ਇਹਦੇ, ਜਿਵੇਂ ਆਪਾਂ ਨਮਕ ਮਿਰਚ ਮਸਾਲਾ ਪਾਉਂਦੇ ਹੁੰਦੇ ਆ, ਇਹਦੇ ਉੱਤੇ ਚੰਗੀ ਤਰ੍ਹਾਂ ਬੁਰਕ ਦਿਓ ਤੇ ਆਪਾਂ ਹੁਣ ਬਣਾ ਲੈਣਾ ਜੀ ਚੌਰਸ ਪਰੌਂਠਾ, ਚਾਰ ਚੁੰਡਾ। ਠੀਕ ਹੈ ਜੀ। ਜਦੋਂ ਆਪਦਾ ਪਰੌਂਠਾ ਬਣਾਉਣਾ ਹੋਵੇ, ਧਿਆਨ ਰੱਖੋ ਕੁੜੀਓ, ਚੰਗੀ ਤਰ੍ਹਾਂ ਘਿਓ ਲਾ ਲਿਆ ਕਰੋ ਭਾਈ, ਕੰਜੂਸੀ ਨਾ ਕਰਿਆ ਕਰੋ। ਕੋਈ ਇੱਥੇ ਮੈਡਲ ਨਹੀਂ ਮਿਲਣ ਲੱਗਿਆ ਤੁਹਾਨੂੰ ਵੀ ਤੁਸੀਂ ਜੇ ਘੱਟ ਘਿਓ ਲਾ ਲਿਆ ਤਾਂ ਪਤਾ ਨਹੀਂ ਘਰ ਦੇ ਕਹਿਣਗੇ ਵੀ ਇਹ ਤਾਂ ਵਿਚਾਰੀਆਂ ਬਾਹਲੀਆਂ ਉਹ ਨੇ। ਖਾਣ ਪੀਣ ਪਿੱਛੇ ਕੰਜੂਸੀ ਨਾ ਕਰੋ, ਹੋਰ ਕਿਸੇ ਚੀਜ਼ ਪਿੱਛੇ ਕਰ ਸਕਦੇ ਹੋ, ਠੀਕ ਹੈ ਨਾ। ਆਹ ਲਓ ਜੀ, ਆਪਾਂ ਕੀ ਕੀਤਾ ਜੀ, ਨੌਨ ਸਟਿਕ ਤਵਾ ਨਵਾਂ ਹੀ ਲਿਆਂਦਾ ਸੀ, ਚਾਅ ਚਾਅ ਦੇ ਵਿੱਚ ਉਸੇ 'ਤੇ ਬਣਾਇਆ ਜੀ ਪਰੌਂਠਾ, ਚਾਹੇ ਇਹ ਨੌਨ ਸਟਿਕ ਹੈ। ਆਹ ਦੇਖੋ ਜੀ, ਉੱਤੇ ਬਿੰਦੀਆਂ ਛਪ ਗਈਆਂ ਜੀ, ਵਾਹ ਜੀ ਵਾਹ, ਕਿਆ ਕਮਾਲਾਂ ਨੇ, ਹਨਾ, ਡਿਜ਼ਾਈਨ ਨਹੀਂ ਬਣਾਉਣਾ ਪੈਂਦਾ, ਲੈ ਦੱਸੋ। ਲਓ ਜੀ, ਇਹ ਤਾਂ ਉੱਤੇ ਭਾਈ ਚਾਹੇ ਨੌਨ ਸਟਿਕ ਹੈ, ਪਰ ਆਪਾਂ ਘਿਓ ਜ਼ਰੂਰ ਪਾਉਣਾ। ਆਪਾਂ ਕਿਹੜਾ ਕਿਸੇ ਨੂੰ ਦੱਸਣਾ ਵੀ ਨੌਨ ਸਟਿਕ ਤੇ ਘਿਓ ਨਹੀਂ ਲੱਗਦਾ ਹੁੰਦਾ, ਥੋੜ੍ਹਾ ਲੱਗਦਾ ਹੁੰਦਾ। ਆਪਾਂ ਰੱਜ ਕੇ ਘਿਓ ਪਾਉਣਾ, ਵਧੀਆ ਇਹਨੂੰ ਰਾੜ ਲੈਣਾ ਹੈਗਾ। ਆਪਦੀ ਖਾਤਰ ਤਾਂ ਬਿਲਕੁਲ ਵੀ ਆਪਾਂ ਕੰਜੂਸੀ ਨਹੀਂ ਕਰਨੀ ਹੈਗੀ, ਬਿਲਕੁਲ ਵੀ। ਤੁਹਾਨੂੰ ਮੈਂ ਦੱਸਦੀ ਹਾਂ ਵੀ ਜੇ ਤੁਸੀਂ ਖਾਓਗੀਆਂ ਪੀਓਗੀਆਂ ਤਾਂ ਘਰ ਦਾ ਕੰਮ ਵੀ ਕਰ ਲਓਗੀਆਂ, ਹਨਾ। ਤੇ ਮੈਂ ਤਾਂ ਭਾਈ ਹੁਣ ਨੌਨ ਸਟਿਕ ਦੇ ਉੱਤੇ ਹੀ ਆਪਾਂ ਤਾਂ ਚੱਕ ਕੇ ਪਾਤਾ ਜੀ ਘਿਓ। ਕਹਿੰਦੇ ਆ ਵੀ ਇਹਦੇ ਉੱਤੇ ਘਿਓ ਨਹੀਂ ਬਣਦਾ, ਹੌਲੀ ਹੌਲੀ ਮੈਂ ਵੀ ਸਿੱਖ ਜੂੰਗੀ, ਹਨਾ, ਮੈਨੂੰ ਹਜੇ ਇੰਨਾ ਗਿਆਨ ਨਹੀਂ ਹੈਗਾ ਵੀ ਆਪਾਂ ਕਿਵੇਂ ਬਣਾਉਣਾ ਹੈਗਾ। ਚਲੋ ਕੋਈ ਨਹੀਂ, ਪਰ ਬੀਬੀਆਂ ਭੈਣਾਂ ਕਮੈਂਟ ਕਰਨਗੀਆਂ ਨਾ ਹੁਣ ਮੈਨੂੰ, ਸਾਰਾ ਉਹਦੇ ਵਿੱਚ ਦੱਸ ਦਿੰਦੀਆਂ ਹੁੰਦੀਆਂ ਨੇ, ਬੜੀਆਂ ਸਿਆਣੀਆਂ ਸਿਆਣੀਆਂ ਬੱਚੀਆਂ। ਹੁਣ ਮੈਨੂੰ ਇਹ ਕਈਆਂ ਕੁੜੀਆਂ ਨੇ ਮੰਗਿਆ ਸੀ ਜੀ, ਕਹਿੰਦੀ ਦੀਦੀ ਸਾਨੂੰ ਜ਼ਰੂਰ, ਕਹਿੰਦੀ ਅਖੇ ਪਰੌਂਠਿਆਂ ਵਾਲਾ ਮਸਾਲਾ ਜ਼ਰੂਰ ਦੱਸੋ ਰੈਸਪੀ। ਆਹ ਲਓ ਜੀ, ਮੈਂ ਇਹੀ ਤਿਆਰ ਕਰਕੇ ਰੱਖਦੀ ਹੁੰਦੀ ਹਾਂ, ਇਹੀ ਮੈਂ ਪਾਉਣੀ ਹੁੰਦੀ ਹਾਂ, ਠੀਕ ਹੈ ਜੀ। ਆਹ ਲਓ ਜੀ, ਆਪਣਾ ਪਰੌਂਠਾ ਗਿਆ ਰੜ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਰੜ ਗਿਆ ਆਪਣਾ। ਵੇਖ ਡੱਬੀਦਾਰ ਉੱਤੇ, ਜਿਵੇਂ ਉਹ ਕੱਲ੍ਹ ਅਰਮਾਨ ਅਨਮੋਲ ਕਹਿੰਦਾ ਸੀਗਾ ਵੀ ਮਖਿਆਲ ਦਾ ਛੱਤਾ ਲੱਗਿਆ ਹੁੰਦਾ ਜਿਵੇਂ, ਐਂ ਇਹਦਾ ਡਿਜ਼ਾਈਨ ਬਣ ਗਿਆ। ਉੱਤੇ ਆਪਾਂ ਰੱਖ ਲੈਣਾ ਜੀ ਘਿਓ ਤੇ ਨਾਲ ਰੱਖ ਲਿਆ ਅਚਾਰ ਤੇ ਨਾਲ ਬੈਠ ਗਈ ਆਪਣੀ ਟੀਮ। ਟੀਮ ਆਪਣੀ ਤਕੜੀ ਹੈ ਜੀ, ਨਾਲ ਜ਼ਰੂਰ ਬੈਠਦੇ ਨੇ। ਆਹ ਲਓ ਜੀ, ਹੁਣ ਇਹ ਠੁੰਗੋ ਠੁੰਗੀ ਹੋਈ ਜਾਣਗੇ ਮੇਰੇ ਨਾਲ। ਅਸੀਂ ਚੀਜ਼ ਵੰਡ ਕੇ ਖਾਂਦੇ ਹਾਂ, ਚਾਹੇ ਸਾਡੇ ਕੋਲ ਇੱਕ ਪਰੌਂਠਾ ਚਾਹੇ ਦੂਜਾ, ਦੂਜਾ ਸਾਡਾ ਤਿਆਰ ਹੋਈ ਜਾਂਦਾ, ਬਣ ਕੇ ਹੁਣ ਸਾਡੇ ਕੋਲੇ ਆ ਜਾਊਗਾ ਜੀ। ਅਸੀਂ ਓਨੇ ਇਹ ਇੱਕ ਦੂਜੇ ਨਾਲ ਸ਼ੇਅਰ ਕਰਦੇ ਹਾਂ। ਆਹ ਲਓ ਜੀ, ਵਧੀਆ ਬਣ ਗਿਆ ਪਰੌਂਠਾ। ਜੇ ਤੁਹਾਨੂੰ ਵੀ ਵਧੀਆ ਰੈਸਪੀ ਲੱਗੀ ਤਾਂ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ, ਨਾਲੇ ਦੱਸਣਾ ਵੀ ਕਿਹਨੇ ਕਿਹਨੇ ਇਹ ਬਸ ਬਣਾਉਣੀ ਹੁਣ ਸ਼ੁਰੂ ਕਰ ਦੇਣੀ ਹੈ, ਬਣਾਉਣਾ ਹੈ ਤੇ ਇਹਦਾ ਇੰਜੋਏ ਕਰਨਾ। ਠੰਡ ਆ ਗਈ ਜੀ, ਚੰਗੇ ਮੈਂ ਕਹਿੰਦੀ ਹਾਂ ਵਧੀਆ ਪਰੌਂਠੇ ਪਰੂੰਠੇ ਰਾੜ ਕੇ ਖਾਇਆ ਕਰੋ। ਕੁਛ ਨਹੀਂ, ਡਾਈਟ ਆਪਾਂ ਆਹ 2-3 ਮਹੀਨਿਆਂ ਤੋਂ ਬਾਅਦ ਦੇਖਾਂਗੇ ਜਿਹੜੀ ਕਰਨੀ, ਉਦੋਂ ਪਹਿਲਾਂ ਕੋਈ ਡਾਈਟ ਨਹੀਂ। ਸਿਹਤ ਸੋਹਣੀ ਆ ਤਾਂ ਸਭ ਕੁਛ ਹੀ ਸੋਹਣਾ ਲੱਗਦਾ। ਤੇ ਆਹ ਲਓ ਜੀ, ਬਹੁਤ ਸਵਾਦ ਲੱਗਿਆ ਮੈਨੂੰ ਤਾਂ। ਠੀਕ ਹੈ ਜੀ, ਕਰੋ ਤੇ ਲਿਖੋ ਤੇ ਬਣਾਓ। Okay, bye bye.